ਮੈਂ ਨਾ ਇੱਕ ਦਿਨ ਬੈਠੀ ਬੈਠੀ ਨੇ ਵੈਸੇ ਹੀ ਕਹਿਤਾ ਘਰੇ ਕਿ ਮੇਰਾ ਨਾ ਐਂ ਦਿਲ ਕਰਦਾ ਕਿ ਮੈਂ ਮਰ ਹੀ ਜਾਵਾਂ। ਮੈਨੂੰ ਕਹਿੰਦੇ, ਆਹੋ ਆਹੋ, ਮਰ ਜਾ, ਵੈਸੇ ਵੀ ਧਰਤੀ ਤੇ ਭਾਰੀ ਆ। ਚਲੋ ਉਹਨਾਂ ਨੇ ਵੈਸੇ ਤਾਂ ਮਜ਼ਾਕ 'ਚ ਕਿਹਾ ਸੀਗਾ। ਸੇਮ ਗੱਲ ਮੈਂ ਘਰੇ ਜਾ ਕੇ ਕਹੀ ਆਪਣੀ ਮੰਮੀ ਨੂੰ। ਮੈਂ ਕਿਹਾ, ਮੰਮੀ, ਹੁਣ ਤਾਂ ਨਾ ਮੇਰਾ ਐਂ ਜੀ ਕਰਦਾ ਵੀ ਮੈਂ ਮਰ ਹੀ ਜਾਵਾਂ। ਮੰਮੀ ਕਹਿੰਦੇ, ਹਾਏ ਹਾਏ, ਸੁੱਖੀ ਸਾਂਦੀ ਤੂੰ ਕਾਹਤੋਂ ਮਰੇ, ਮੈਂ ਮਰ ਜਾ। ਮੈਂ ਕਿਹਾ, ਨਾ ਮੰਮੀ, ਤੁਸੀਂ ਕਿਉਂ ਮਰੋ? ਕਹਿੰਦੀ, ਨਾ ਪੁੱਤ, ਇਹੋ ਜਿਹੀਆਂ ਗੱਲਾਂ ਨਹੀਂ ਕਰਦੇ ਹੁੰਦੇ ਗੇ। ਇੱਕ ਮਾਂ ਹੀ ਹੁੰਦੀ ਆ ਜਿਹੜੀ ਸੱਚੇ ਦਿਲੋਂ ਪਿਆਰ ਕਰਦੀ ਆ, ਬਿਨਾਂ ਕਿਸੇ ਲਾਲਚ ਤੋਂ। ਮਾਂ ਕਦੇ ਤੁਹਾਨੂੰ ਮਜ਼ਾਕ 'ਚ ਵੀ ਨਹੀਂ ਉਹ ਗੱਲ ਕਹਿ ਸਕਦੀ। ਹਾਲਾਂਕਿ ਇਹ ਗੱਲਾਂ ਸੱਚੀਆਂ ਨਹੀਂ ਹੁੰਦੀਆਂ ਗੀਆਂ, ਪਰ ਮਾਂ ਨੇ ਕਦੇ ਮਜ਼ਾਕ 'ਚ ਵੀ ਨਹੀਂ ਇਹੋ ਜਿਹੀ ਗੱਲ ਕਹੀ ਵੀ ਤੈਨੂੰ ਕੁਛ ਹੋਵੇ। ਇਹ ਹੁੰਦਾ ਮਾਂ ਦਾ ਪਿਆਰ। ਸੱਚੀ ਮਾਂ ਇੱਕ ਜੰਨਤ ਆ ਤੇ ਮਾਂ ਤੋਂ ਉੱਪਰ ਕੁਛ ਵੀ ਨਹੀਂ।